ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕਰਵਾਉਣ ਲਈ ਇੱਕ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਜਿੱਥੇ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਸਖਤ ਰੁਖ ਅਪਣਾਇਆ ਜਾ ਰਿਹਾ ਹੈ, ਉੱਥੇ ਹੀ ਨਸ਼ੇ ਨਾਲ ਗ੍ਰਸਤ ਨੌਜਵਾਨਾਂ ਨੂੰ ਨਸ਼ੇ ਤੋਂ ਛੁਟਕਾਰਾ ਦਿਵਾਉਣ ਅਤੇ ਉਹਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਵਿਸ਼ੇਸ਼ ਖੇਡਾਂ ਵੀ ਕਰਵਾਈਆਂ ਜਾ ਰਹੀਆਂ ਹਨ। ਇਸੇ ਹੀ ਕੜੀ ਦੇ ਤਹਿਤ ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਐਸਐਸਪੀ ਸੁਰਿੰਦਰ ਲਾਂਬਾ ਦੀ ਅਗਵਾਈ ਹੇਠ ਪੁਲਿਸ ਅਧਿਕਾਰੀਆਂ ਦੇ ਸਹਿਯੋਗ ਨਾਲ ਵਿਸ਼ੇਸ਼ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਖਿਡਾਰੀਆਂ ਨੇ ਹਿੱਸਾ ਲਿਆ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੋੜੀ ਸ਼ਾਮਲ ਹੋਏ। ਉਹਨਾਂ ਨਾਲ ਹਰਮਿੰਦਰ ਬਖਸ਼ੀ ਅਤੇ ਏਡੀਸੀ ਰਾਹੁਲ ਚਾਬਾ ਤੋਂ ਇਲਾਵਾ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੋੜੀ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ, ਉੱਥੇ ਹੀ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਜਾਣੂ ਕਰਵਾਉਂਦੇ ਹੋਏ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਉਤਸ਼ਾਹਿਤ ਹੋਣ ਲਈ ਵੀ ਪ੍ਰੇਰਿਆ। ਇਸ ਖੇਡ ਮੇਲੇ ਦੌਰਾਨ ਆਏ ਹੋਏ ਮਹਿਮਾਨਾਂ ਵੱਲੋਂ ਜੇਤੂ ਟੀਮਾਂ ਨੂੰ ਦਿਲ ਖਿੱਚਵੇਂ ਇਨਾਮਾਂ ਨਾਲ ਸਨਮਾਨਿਤ ਵੀ ਕੀਤਾ ਗਿਆ। ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਨੇ ਆਏ ਹੋਏ ਪਤਵੰਤਿਆਂ ਦਾ ਧੰਨਵਾਦ ਕਰਦਿਆਂ ਭਵਿੱਖ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖਣ ਦਾ ਆਸ਼ਵਾਸਨ ਦਿੱਤਾ।
ਅੱਜ ਜ਼ਿਲ੍ਹਾ ਲੈਵਲ ਤੇ ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਔਰ ਸਾਡੇ ਲੋਕ ਸਭਾ ਦੇ ਇੰਚਾਰਜ ਸਿੰਘ ਬਖਸ਼ੀ ਔਰ ਵੱਡੀ ਗਿਣਤੀ ਦੇ ਵਿੱਚ ਖਿਡਾਰੀ ਔਰ ਖੇਡ ਪ੍ਰੇਮੀ ਜਿਹੜੇ ਆ ਅੱਜ ਹਾਜ਼ਰ ਨੇ। ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜਾ ਆ ਅੱਜ ਸਾਡਾ ਜ਼ਿਲ੍ਹਾ ਪੱਧਰ ਤੇ ਜਿੰਨਾ ਵੀ ਸਾਡਾ ਪ੍ਰਸ਼ਾਸਨ ਲੈਵਲ ਤੇ ਖੇਡਾਂ ਕਰਵਾਈਆਂ ਜਾ ਰਹੀਆਂ, ਜਿਹਦੇ ਵਿੱਚ ਹੋਣਹਾਰ ਖਿਡਾਰੀਆਂ ਨੂੰ ਮਿਲਦਾ, ਜਿਹਦੇ ਵਿੱਚ ਵਾਲੀਬਾਲ ਦੇ ਨੇ, ਬਾਸਕਟਬਾਲ ਦੇ ਨੇ ਔਰ ਫੁੱਟਬਾਲ ਦੇ ਵੀ ਜਿਹੜੇ ਆ ਮੈਚ ਕਰਵਾਏ ਜਾ ਰਹੇ ਨੇ। ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ ਔਰ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਦੇਖਿਆ ਸੁਪਨਾ ਕਿ ਰੰਗਲਾ ਪੰਜਾਬ, ਰੰਗਲਾ ਪੰਜਾਬ ਜਿਹੜਾ ਆ, ਉਹ ਇੱਕ ਤਰ੍ਹਾਂ ਤੋਂ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰੱਖ ਕੇ ਜਿਹੜਾ ਖੇਡਾਂ ਦੇ ਨਾਲ, ਗਰਾਊਂਡ ਦੇ ਨਾਲ ਜੋੜਨਾ, ਮੈਂ ਸਮਝਦਾ ਕਿ ਵੱਡਾ ਉਪਰਾਲਾ ਔਰ ਇਹਦੇ ਵਿੱਚ ਅਸੀਂ ਕਾਮਯਾਬ ਹੋਏ।
ਜੀ ਸਰ, ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਗੜ੍ਹਸ਼ੰਕਰ ਏਰੀਆ ਵਿੱਚ?
ਬਿਲਕੁਲ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਜਿਹੜੀਆਂ ਗਰਾਊਂਡਾਂ ਨੇ, ਉਹਨਾਂ ਨੂੰ ਅਸੀਂ ਜਿਹੜਾ ਆ ਫੁਆਰਾ ਸਿਸਟਮ ਵੀ ਸੈੱਟ ਕਰ ਰਹੇ ਹਾਂ, ਕਿਉਂਕਿ ਗੜ੍ਹਸ਼ੰਕਰ ਜਿਹੜਾ ਆ ਖਾਸ ਤੌਰ ਤੇ ਮਾਲਪੁਰ ਹਲਕਾ ਜਿਹੜਾ ਉਹ ਫੁੱਟਬਾਲ ਦੇ ਨਾਮ ਦੇ ਨਾਲ, ਦੇ ਨਾਮ ਨਾਲ ਜਾਣਿਆ ਜਾ ਰਿਹਾ ਔਰ ਸਾਡੇ ਕਬੱਡੀ ਦੇ ਔਰ 20 ਤਰੀਕ ਦੇ ਜਿਹੜਾ ਹੈਗਾ ਉੱਥੇ ਵਾਲੀਬਾਲ ਜਿਹੜਾ ਆ, ਉਹ ਸਾਡੀ ਆਮ ਜਿਹੜੀ ਖੇਡ ਹੈ, ਉਹਦੇ ਲਈ ਜੋ ਵੀ ਸੰਭਵ ਕੋਸ਼ਿਸ਼ਾਂ ਨੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਆਪਾਂ ਜਿਹੜਾ ਆ ਉਹਨਾਂ ਨੂੰ ਖੇਡ ਸਟੇਡੀਅਮ ਦੇ ਨਾਲ ਖੇਡ ਗਰਾਊਂਡਾਂ ਜਿਹੜੀਆਂ ਆ, ਮੈਂ ਸਮਝਦਾ ਕਿ ਬੜੀਆਂ ਇੰਪੋਰਟੈਂਟ ਨੇ। ਔਰ ਮਾਲਪੁਰ ਦੇ ਵਿੱਚ ਸਾਡਾ ਜਦੋਂ ਸਰਕਾਰ ਬਣੀ ਹੈ, ਉਦੋਂ ਕਈ ਸਾਲਾਂ ਤੋਂ ਟਿਊਬਵੈੱਲ ਇਸ ਕਰਕੇ ਬੰਦ ਸੀ ਕਿ ਇੱਕ ਜਿਹੜਾ ਉਹਨੂੰ ਟਿਊਬਵੈੱਲ ਕਨੈਕਸ਼ਨ ਜਿਹੜਾ ਸੀਗਾ ਉਹ ਕੱਟ ਦਿੱਤਾ ਸੀ ਬਿੱਲ ਨਾ ਦੇਣ ਕਰਕੇ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਉਂਦੇ ਸਾਲ ਜਿੱਥੇ ਕਰੋੜਾਂ ਰੁਪਏ ਦੇ ਨਾਲ ਜਿਹੜਾ ਖਿਡਾਰੀਆਂ ਨੂੰ ਸਨਮਾਨਿਤ ਕੀਤਾ, ਏਸ਼ੀਆ ਦੀ ਗੇਮਾਂ ਹੋਈਆਂ, ਉਹਦੇ ਵਿੱਚ ਵੀ ਜਿਹੜਾ ਬੱਚਿਆਂ ਨੂੰ ਪਹਿਲਾਂ ਤਿਆਰੀ ਕਰਨ ਦੇ ਲਈ ਲੱਖਾਂ ਰੁਪਏ ਦਿੱਤਾ ਗਿਆ। ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਇੱਕ ਚੰਗਾ ਕਦਮ ਹੈ ਖੇਡਾਂ ਨੂੰ ਅੱਗੇ ਲੈ ਕੇ ਜਾਣ।